ਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਮਸਲੀਨ ਦੇ ਸੂਟ ਹੈ ਜੀ। ਮਸਲੀਨ ਦੀ ਚੁੰਨੀ ਹੈਗੀ, ਨਾਲ ਵਰਕ ਦਾ ਕੰਮ ਹੈ ਸਾਰਾ। ਸਪੈਸ਼ਲ ਵਿਆਹ ਸ਼ਾਦੀਆਂ ਵਾਸਤੇ ਬਹੁਤ ਹੀ ਨਵੇਂ ਨਵੇਂ ਰੰਗਾਂ ਦੇ ਡਿਜ਼ਾਈਨਾਂ ਦੇ ਵਿੱਚ ਕੁਆਲਿਟੀ ਆ ਚੁੱਕੀ ਹੈ ਜੀ। ਬਹੁਤ ਕੁਆਲਿਟੀ 'ਚ ਮਾਲ ਆ ਚੁੱਕਿਆ ਜੀ, ਇਹਦੇ ਵਿੱਚ ਕੁਆਂਟੀਟੀ 'ਚ ਮਾਲ ਆ ਗਿਆ। ਮਸਲੀਨ ਦਾ ਸੂਟ, ਹੈਂਡ ਵਰਕ ਦਾ ਕੰਮ ਹੈ ਜੀ, ਨਾਲ ਮਸਲੀਨ ਦਾ ਦੁਪੱਟਾ ਹੈਗਾ। ਮਾਰਕੀਟ 'ਚ ਵਿਕੇ ਬਾਰਾਂ ਸੌ ਦਾ, ਵਿਕੇ ਤੇਰਾਂ ਸੌ ਦਾ, ਸਾਡਾ ਰੇਟ ਹੈ ਸਿਰਫ ਅੱਠ ਸੌ ਰੁਪਿਆ ਜੀ। ਅੱਠ ਸੌ ਰੁਪਏ ਦੇ ਵਿੱਚ ਕਰਤਾ ਜੀ ਇਹ ਸੂਟ, ਮਸਲੀਨ ਦਾ ਸੂਟ ਮਸਲੀਨ ਦੇ ਦੁਪੱਟੇ ਦੇ ਨਾਲ। Bhraava Di Hatti ਦੇ ਉੱਤੇ ਜੀ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਰੰਗਾਂ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਾ ਇਹਦੇ ਵਿੱਚ ਜੀ। ਮਸਲੀਨ ਦਾ ਸੂਟ ਹੈ ਜੀ, ਦੇਖੋ ਹੈਂਡ ਵਰਕ ਦਾ ਕੰਮ ਹੈ, ਨਾਲ ਮਸਲੀਨ ਦਾ ਦੁਪੱਟਾ ਹੈਗਾ, ਕੱਟ ਵਰਕ ਕਢਾਈ ਵਾਲਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਵਿਆਹ ਸ਼ਾਦੀਆਂ ਦੇ ਸਪੈਸ਼ਲ ਸੀਜ਼ਨ ਦੇ ਵਿੱਚ ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਆ ਦੇਖੋ ਡਿਜ਼ਾਈਨ ਇੱਕ ਤੋਂ ਇੱਕ ਵਧੀਆ, ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ। ਸਾਰਿਆਂ ਦਾ ਰੇਟ ਅੱਠ ਸੌ ਰੁਪਇਆ ਕਰਤਾ ਜੀ ਇਹਦਾ Bhraava Di Hatti ਦੇ ਉੱਤੇ ਜੀ। ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ Bhraava Di Hatti ਦੇ ਉੱਤੇ। ਭਾਰੀ ਸੇਲ ਮੇਲੇ ਦੇ ਉੱਤੇ ਇਹਦੇ ਨਾਲ ਪਿਓਰ ਦੀ ਚੁੰਨੀ ਹੈ ਜੀ। ਇਹਦਾ ਰੇਟ ਵੀ ਅੱਠ ਸੌ ਹੀ ਕਰਤਾ ਜੀ। ਫੁੱਲ ਪਿਓਰ ਚੁੰਨੀ ਹੈ, ਨਾਲ ਫੈਂਸੀ ਚੁੰਨੀ ਹੈ ਜੀ, ਕਢਾਈ ਵਾਲੀ ਹੈ, ਸਾਈਡ ਤੇ ਬਾਰਡਰ ਕਢਾਈ ਦਾ ਬਣਿਆ ਹੋਇਆ ਹੈਗਾ। ਰੇਟ ਸਿਰਫ ਅੱਠ ਸੌ ਕਰਤਾ ਜੀ Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰੇਟ ਘਟਾ ਤੇ ਇਹਦੇ ਵੀ, ਜਿਹਦਾ ਪਹਿਲਾ ਰੇਟ ਸਾਡੇ ਕੋਲੇ ਵੀ ਇਹਦਾ ਸਾਢੇ ਨੌ ਹਜ਼ਾਰ ਰੁਪਈਆ ਸੀਗਾ, ਅੱਠ ਸੌ ਰੁਪਈਆ ਕਰਤਾ ਜੀ ਇਹਦਾ ਵੀ ਰੇਟ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। Bhraava Di Hatti ਦੇ ਉੱਤੇ ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ। ਸਪੈਸ਼ਲ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਫ੍ਰੀ ਦਿੱਤਾ ਜਾ ਰਿਹਾ ਹੈਗਾ। ਆ ਦੇਖੋ, ਰੰਗ ਤੇ ਡਿਜ਼ਾਈਨ ਇਹਦੇ ਵਿੱਚ ਮਸਲੀਨ 'ਚ ਬਹੁਤ ਹੀ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਡਿਜ਼ਾਈਨਿੰਗ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਹੈ। ਜਿਵੇਂ ਆਪਾਂ ਕਹਿੰਦੇ ਥੋੜ੍ਹੀ ਜਿਹੀ ਕਢਾਈ ਥੱਲੇ, ਕਢਾਈ ਲੈਣੀ ਹੋਵੇ, ਥੱਲੇ ਬਾਰਡਰ ਬਣਿਆ ਹੋਇਆ, ਵਿੱਚ ਬੂਟੀ ਬਣੀ ਹੋਈ ਹੈਗੀ, ਨਾਲ ਕਢਾਈ ਵਾਲਾ ਦੁਪੱਟਾ ਹੈਗਾ। ਇੱਕ ਤੋਂ ਇੱਕ ਕਲਰ ਵਧੀਆ, ਇੱਕ ਤੋਂ ਇੱਕ ਡਿਜ਼ਾਈਨਿੰਗ। ਸਿਰਫ ਅੱਠ ਸੌ ਚ ਕਰਤਾ ਜੀ ਇਹ, ਅੱਠ ਸੌ ਰੁਪਏ ਦੇ ਵਿੱਚ। ਆਹ ਕਲਰ ਲਾਈਟ ਵੀ ਆ ਗਈ ਇਹਦੇ ਵਿੱਚ ਤੇ ਡਾਰਕ ਵੀ ਆ ਗਏ ਜੀ। ਲਾਈਟ ਡਾਰਕ ਸਾਰੇ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਜੀ, ਭਾਰੀ ਸੇਲ ਮੇਲੇ ਦੇ ਉੱਤੇ। ਕਲਰ ਤਾਂ ਇੱਕ ਤੋਂ ਇੱਕ ਵਧੀਆ ਜੀ ਸਾਰੇ ਦੇ ਵਿੱਚ। ਮਸਲੀਨ ਦਾ ਸੂਟ ਮਸਲੀਨ ਦੇ ਦੁਪੱਟੇ ਨਾਲ, ਵਿੱਚੇ ਪਿਓ ਦੇ ਦੁਪੱਟੇ ਨਾਲ ਸਿਰਫ ਅੱਠ ਸੌ ਚ ਕਰਤਾ ਜੀ ਇਹ, ਅੱਠ ਸੌ ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ। ਆਹ ਦੇਖੋ ਜੀ, ਬਹੁਤ ਹੀ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਾ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਵਿੱਚ। ਕਿਸੇ ਵੀ ਭੈਣ ਭਰਾ ਨੇ ਇਕੱਠਾ ਕੱਪੜਾ ਲੈਣਾ ਕੋਈ ਵਿਆਹ ਸ਼ਾਦੀ ਵਾਸਤੇ ਤਾਂ ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਗਰਮੀ ਵਾਲੀ ਕੁਆਲਿਟੀ ਬਹੁਤ ਆ ਗਈ ਜੀ, ਵਿਆਹ ਸ਼ਾਦੀਆਂ ਦੀ ਕੁਆਲਿਟੀ ਬਹੁਤ ਆ ਗਈ ਜੀ। Bhraava Di Hatti, western road, Maur Mandi.